ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਦਇਆ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਸਾਹਿਬ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਜਿਹੜੇ ਬੱਚੇ ਦਿਖਾ ਰਹੇ ਹਾਂ, ਇਹਨਾਂ ਨੂੰ ਵੀ ਗਰਮੀਆਂ ਦੀਆਂ ਛੁੱਟੀਆਂ ਪਈਆਂ ਵਾ। ਸਕੂਲ ਵੱਲੋਂ ਛੁੱਟੀਆਂ ਨੇ, ਪਰ ਗੁਰਮਤੀ ਵਿੱਦਿਆ ਹਾਸਲ ਕਰਨ ਲਈ ਪਹੁੰਚ ਰਹੇ ਨੇ ਲਗਾਤਾਰ।
ਗੁਰਬਾਣੀ ਕੰਠ ਹੈ ਬੱਚਿਆਂ ਨੂੰ, ਜਾਪ ਸਾਹਿਬ ਤੱਕ ਜਿਹੜੇ ਕੁਝ ਬੱਚੇ ਆ ਉਹ ਗੁਰਬਾਣੀ ਕੰਠ ਕਰ ਚੁੱਕੇ ਨੇ। ਨਾਲ ਜਪਜੀ ਸਾਹਿਬ ਬਾਬਾ ਜੀ ਨੇ ਉਹਨਾਂ ਨੂੰ ਆਸਾ ਕੀ ਵਾਰ ਦਾ ਵੀ ਕੀਰਤਨ ਦੀ ਤਿਆਰੀ ਕਰਵਾਈ ਆ। ਵੱਡੀ ਗੱਲ ਹੈ ਕਿ ਇੱਥੇ ਪ੍ਰਵਾਸੀ ਬੱਚੇ ਜਿਹੜੇ ਨੇ ਉਹ ਵੀ ਗੁਰਬਾਣੀ ਯਾਦ ਕਰਦੇ ਨੇ। ਤੁਸੀਂ ਨਜ਼ਰ ਮਾਰੋਗੇ, ਉਹ ਲੜਕੀ ਜੋ ਬੈਠੀ ਆ ਉਹਨੂੰ ਗੁਰਬਾਣੀ ਤੱਕ ਯਾਦ ਆ, ਉਹਨੂੰ ਪੁੱਛਾਂਗੇ, ਉਹ ਸਾਹਮਣੇ ਤੁਹਾਡੇ ਸੁਣਾਏਗੀ। ਜੇ ਜੁਗ ਚਾਰੇ ਆਰਜਾ ਹੁਰਦ ਸੁਣੀ।
ਮੈਂ ਮੈਂ ਆ ਗਿਆ ਬੱਚਾ, ਆ ਗਿਆ, ਆ ਗਿਆ। ਇਹ ਕੀ?
ਜੇ ਜੁਗ ਚਾਰੇ ਆਰਜਾ ਹੋਦ ਸੁਣੀ ਹੋਏ, ਨਵਾਂ ਖੰਡਾ ਵਿੱਚ ਜਾਣੀਐ ਨਾਲ ਚਲੇ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗ ਲਏ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਤਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ।
ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਇੱਥੇ ਕਿਸੇ ਧਰਮ ਦੀ ਗੱਲ ਨਹੀਂ ਹੈ, ਇੱਥੇ ਇੱਕ ਹਿੰਦੂ ਪਰਿਵਾਰ ਦੇ ਵਿੱਚ ਇੱਕ ਲੜਕੀ ਹੈ ਜਿਹਨੂੰ ਜਾਪ ਸਾਹਿਬ ਕੰਠ ਹੈ, ਉਹ ਵੀ ਆ ਕੇ ਇੱਥੇ ਪੜ੍ਹ ਰਹੀ ਹੈ।
ਵਿਕਾਸ ਤਾਂ ਹੀ ਹੋ ਸਕਦਾ, ਸਾਨੂੰ ਪਤਾ ਤਾਂ ਹੀ ਲੱਗਦਾ। ਹੁਣ ਸਾਨੂੰ ਪਤਾ ਹੀ ਨਹੀਂ ਹੈਗਾ। ਮੈਂ ਸਿੱਖਾਂ ਧਰਮ ਦੇ ਵਿੱਚ ਬੱਚ- ਬ- ਅ, ਬੱਚਾ ਜੰਮਿਆ ਤੇ ਮੈਨੂੰ ਗੁਰੂ ਨਾਨਕ ਸਾਹਿਬ ਦਾ ਨਹੀਂ ਪਤਾ, ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਨਹੀਂ ਪਤਾ, ਉਹਨਾਂ ਦੇ ਸਾਹਿਬਜ਼ਾਦਿਆਂ ਦਾ ਨਹੀਂ ਪਤਾ, ਸਾਡੇ ਤਖਤਾਂ ਦਾ ਨਹੀਂ ਪਤਾ। ਇਹ ਚੀਜ਼ਾਂ ਜਿਹੜੀਆਂ ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਇਸੇ ਉਮਰ 'ਚ ਸਿਖਾਈਆਂ ਜਾਂਦੀਆਂ ਨੇ। ਇਹਦਾ ਮੇਨ ਮਕਸਦ ਇਹੋ ਸਾਡੇ ਕੈਂਪਾਂ ਲਾਉਣ ਦਾ ਕਿ ਬੱਚੇ ਆਉਂਦੇ ਸਮੇਂ ਜਦੋਂ ਵੱਡੇ ਹੋਣਾ ਨਾ, ਇਹ ਆਪਣੇ ਆਪ ਚੰਗੇ ਨਰੋਏ ਜਿਹੜੇ ਬੱਚੇ ਬਣਨ, ਧਰਮ 'ਚ ਪੱਕੇ ਹੋਣ, ਆਪਣੇ ਕੰਮਕਾਰ 'ਚ ਪੱਕੇ ਹੋਣ, ਜੋ ਵੀ ਇਹਨਾਂ ਵਿੱਦਿਆ ਲੈ ਕੇ ਹੋਰ ਇਹਨਾਂ ਬਣਨਾ, ਪਰ ਆਪਣੇ ਜਿਹੜਾ ਇਤਿਹਾਸ ਆ ਇਹਨਾਂ ਨੂੰ ਹਰ ਗੱਲ ਦਾ ਪਤਾ, ਬਾਣੀ ਬਾਣੇ ਦੇ ਧਾਰਨੀ ਹੋਣੇ ਚਾਹੀਦੇ ਆ।
ਗਰਮੀਆਂ ਦੀ ਛੁੱਟੀਆਂ ਦੇ ਵਿੱਚ ਆਪਣੇ ਮਾਪੇ ਦੇ ਨਾਲ ਟੂਰਿਸਟ ਪਲੇਸਾਂ ਤੇ ਜਾਣ ਵਾਲੇ ਬੱਚੇ ਤੇ ਜਾਂ ਉਹ ਮਾਪੇ ਜ਼ਰੂਰ ਇੱਕ ਵਾਰ ਇਸ ਖਬਰ ਨੂੰ ਜ਼ਰੂਰ ਦੇਖਣ ਅਤੇ ਨਾਲ ਦੀ ਨਾਲ ਅੱਗੇ ਦੀ ਅੱਗੇ ਸ਼ੇਅਰ ਕਰਦੇ ਜਾਣ। ਅੱਜ ਅਸੀਂ ਜਿਹੜੇ ਬੱਚੇ ਦਿਖਾ ਰਹੇ ਹਾਂ, ਇਹਨਾਂ ਨੂੰ ਵੀ ਗਰਮੀਆਂ ਦੀਆਂ ਛੁੱਟੀਆਂ ਪਈਆਂ ਵਾ। ਸਕੂਲ ਵੱਲੋਂ ਛੁੱਟੀਆਂ ਨੇ, ਪਰ ਗੁਰਮਤੀ ਵਿੱਦਿਆ ਹਾਸਲ ਕਰਨ ਲਈ ਪਹੁੰਚ ਰਹੇ ਨੇ ਲਗਾਤਾਰ। ਕਿਸੇ ਵੀ ਧਰਮ ਦਾ ਕੋਈ ਵੀ ਬੱਚਾ ਕੋਈ ਵੀ ਆ ਕੇ ਗੁਰਮਤੀ ਵਿੱਦਿਆ ਲੈ ਸਕਦਾ। ਐਸਜੀਪੀਸੀ ਵੱਲੋਂ ਸਮਰ ਗੁਰਮਤੀ ਕੈਂਪ ਲਗਾਇਆ ਗਿਆ ਵਾ ਲਗਾਤਾਰ। ਪਿਛਲੇ ਸਾਲ ਵੀ ਇਸੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਅਹ, ਗੁਰਮਤੀ ਵਿੱਦਿਆ ਦਾ ਕੈਂਪ ਲਾਇਆ ਗਿਆ ਸੀ ਤੇ ਅੱਜ ਵੀ ਗੁਰਮਤੀ ਵਿੱਦਿਆ ਦਾ ਕੈਂਪ ਲਾਇਆ ਗਿਆ। ਤਸਵੀਰ ਮੈਂ ਚਾਹੂੰਗਾ ਜ਼ਰੂਰ ਦਿਖਾਣੀ ਕਿ ਤੁਸੀਂ ਦੇਖ ਸਕਦੇ ਛੋਟੇ ਛੋਟੇ ਬੱਚੇ ਨੇ, ਇਹਨਾਂ ਨੂੰ ਵੀ ਸਕੂਲਾਂ 'ਚੋਂ ਛੁੱਟੀਆਂ ਪਈਆਂ ਨੇ, ਤਾਂ ਇਹਨਾਂ ਦਾ ਵੀ ਦਿਲ ਕਰਦਾ ਵਾ ਕਿ ਅਸੀਂ ਨਾਨਕੇ ਜਾਈਏ ਆਪਣੇ ਜਾਂ ਅਸੀਂ ਗਰਮੀਆਂ ਦੀਆਂ ਛੁੱਟੀਆਂ ਦੇ ਵਿੱਚ ਘਰਦਿਆਂ ਦੇ ਨਾਲ ਘੁੰਮਣ ਜਾਈਏ, ਕਿਉਂਕਿ ਸਕੂਲ ਜਦੋਂ ਜਾਂਦੇ ਨੇ ਤਾਂ ਫਿਰ ਇੱਕ ਦੂਸਰੇ ਨੂੰ ਬੱਚੇ ਕਹਿੰਦੇ ਨੇ ਕਿ ਤੁਸੀਂ ਕਿੱਥੋਂ ਇਸ ਵਾਰ ਘੁੰਮ ਕੇ ਆਏ ਹੋ। ਇਹਨਾਂ ਬੱਚਿਆਂ ਦਾ ਵੀ ਦਿਲ ਕਰਦਾ ਵਾ। ਇੱਕ ਸਭ ਤੋਂ ਵੱਡੀ ਗੱਲ ਹੈ ਕਿ ਇਸ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਐਸਜੀਪੀਸੀ ਵੱਲੋਂ ਜਿਹੜਾ ਗੁਰਮਤੀ ਵਿੱਦਿਆ ਕੈਂਪ ਲਾਇਆ ਗਿਆ ਵਾ, ਤਾਂ ਉੱਥੇ ਜ਼ਰੂਰੀ ਨਹੀਂ ਕਿ ਸਿੱਖ ਕਮਿਊਨਿਟੀ ਦੇ ਬੱਚੇ ਨੇ, ਕਿਸੇ ਵੀ ਧਰਮ ਨਾਲ ਭੇਦਭਾਵ ਨਹੀਂ, ਹਰ ਧਰਮ ਦੇ ਇੱਥੇ ਬੱਚੇ ਨੇ, ਪ੍ਰਵਾਸੀ ਵੀ ਇਹਨਾਂ ਦੇ ਵਿੱਚ ਬੈਠੇ ਨੇ। ਸਭ ਤੋਂ ਵੱਡੀ ਗੱਲ ਆ ਕਿ ਪ੍ਰਵਾਸੀਆਂ ਦੇ ਬੱਚਿਆਂ ਨੂੰ ਵੀ ਮਨ ਦੇ ਵਿੱਚ ਆ ਕਿ ਅਸੀਂ ਵੀ ਗੁਰਮਤੀ ਵਿੱਦਿਆ ਹਾਸਲ ਕਰੀਏ, ਜਾ ਕੇ ਗੁਰੂ ਦੀ ਬਾਣੀ ਦੇ ਨਾਲ ਜੁੜੀਏ। ਜੇਕਰ ਐਸੇ ਸੰਸਕਾਰ ਅਸੀਂ ਬਚਪਨ ਤੋਂ ਬੱਚਿਆਂ ਨੂੰ ਦੇਵਾਂਗੇ ਤਾਂ ਬੱਚੇ ਵੀ ਫਿਰ ਅੱਗੇ ਗਿਆਨ ਵਧਾਉਣਗੇ। ਗੱਲਬਾਤ ਕਰਾਂਗੇ ਇੱਥੇ ਲਗਾਤਾਰ ਜਿਹੜੇ ਗਿਆਨੀ ਜੀ ਵੱਲੋਂ ਆਣ ਕੇ ਗੁਰਮਤੀ ਵਿੱਦਿਆ ਦਿੱਤੀ ਜਾ ਰਹੀ ਹੈ, ਜਿਨ੍ਹਾਂ ਦੀ ਡਿਊਟੀ ਲਾਈ ਹੈ ਐਸਜੀਪੀਸੀ ਵੱਲੋਂ, ਤਾਂ ਕਿਸ ਤਰੀਕੇ ਨਾਲ ਦੇਖਦੇ ਆ, ਬੱਚਿਆਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਬੱਚੇ ਜਿਹੜਾ ਇਹ ਸਭ ਸਬੂਤ ਪਿਆਰ ਦਾ ਦੇ ਰਹੇ ਨੇ, ਸਿੱਖ ਰਹੇ ਨੇ, ਬੜੇ ਵਧੀਆ ਢੰਗ ਦੇ ਨਾਲ ਕਲਾਸਾਂ 'ਚ ਆਉਂਦੇ ਨੇ। ਬੜੀ ਕਿਰਪਾ ਵਾ ਗੁਰਦੁਆਰਾ ਸਿੰਘ ਸਾਹਿਬਾਨ ਦੇ, ਜੋ ਗ੍ਰੰਥੀ ਸਾਹਿਬਾਨ ਜੋ ਸੇਵਾ ਨਿਭਾ ਰਹੇ ਨੇ ਬਾਬਾ ਹਰਬੰਸ ਸਿੰਘ ਜੀ, ਉਹਨਾਂ ਵੱਲੋਂ ਪਹਿਲਾਂ ਤੋਂ ਹੀ ਬੱਚਿਆਂ ਨੂੰ ਤਿਆਰੀ ਕਰਵਾਈ ਜਾਂਦੀ ਆ। ਬਹੁਤ ਵਧੀਆ ਢੰਗ ਦੇ ਨਾਲ ਬੱਚੇ ਪੜ੍ਹ ਰਹੇ ਨੇ, ਬੜਾ ਉਤਸ਼ਾਹ ਹੈ। ਗੁਰਬਾਣੀ ਕੰਠ ਹੈ ਬੱਚਿਆਂ ਨੂੰ, ਜਾਪ ਸਾਹਿਬ ਤੱਕ ਜਿਹੜੇ ਕੁਝ ਬੱਚੇ ਆ ਉਹ ਗੁਰਬਾਣੀ ਕੰਠ ਕਰ ਚੁੱਕੇ ਨੇ। ਨਾਲ ਜਪਜੀ ਸਾਹਿਬ ਬਾਬਾ ਜੀ ਨੇ ਉਹਨਾਂ ਨੂੰ ਆਸਾ ਕੀ ਵਾਰ ਦਾ ਵੀ ਕੀਰਤਨ ਦੀ ਤਿਆਰੀ ਕਰਵਾਈ ਆ। ਬਹੁਤ ਵਧੀਆ ਸ਼ਲਾਘਾਯੋਗ ਜਿਹੜਾ ਕਦਮ ਕਮੇਟੀ ਵੱਲੋਂ, ਸਮੁੱਚੀ ਕਮੇਟੀ ਵੱਲੋਂ ਚੁੱਕਿਆ ਜਾਂਦਾ ਹੈ। ਸੋ ਜੋ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਪ੍ਰਧਾਨ ਸਾਹਿਬਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ, ਸਕੱਤਰ ਬਲਵਿੰਦਰ ਸਿੰਘ ਕਾਲਵਾ, ਸਮੁੱਚੇ ਇੰਡੀਆ ਦੇ ਵਿੱਚ ਗਰਮੀਆਂ ਦੇ ਵਿੱਚ ਹਰੇਕ ਸਾਲ ਦੇ ਦੌਰਾਨ ਕੈਂਪ ਗੁਰਮਤਿ ਲਗਾਏ ਜਾਂਦੇ ਤਾਂ ਜੋ ਸਿੱਖੀ ਦੇ ਨਾਲ, ਗੁਰ ਇਤਿਹਾਸ ਦੇ ਨਾਲ ਬੱਚਿਆਂ ਨੂੰ ਜੋੜਿਆ ਜਾਵੇ। ਸਾਡੇ ਹਲਕੇ ਦੇ ਮੈਂਬਰ ਸਾਹਿਬਾਨ ਸਰਦਾਰ ਜਥੇਦਾਰ ਗੁਰਨਾਮ ਸਿੰਘ ਜੀ ਜੱਸਲ ਸਾਹਿਬ, ਉਹਨਾਂ ਦੇ ਨਾਲ ਸਾਡੇ ਪ੍ਰਚਾਰ ਵਹੀਰ ਦੇ ਵਿੱਚ ਡਿਊਟੀ ਹੈ ਤੇ ਉਹਨਾਂ ਵੱਲੋਂ ਇੱਕ ਜਗ੍ਹਾ ਤੇ ਨਹੀਂ, ਬਟਾਲੇ ਦੇ ਏਰੀਏ ਦੇ ਵਿੱਚ ਤੇ ਹਲਕਾ ਬਟਾਲੇ ਦੇ ਵਿੱਚ ਜਿਵੇਂ ਕਵੀਸ਼ਰ ਜਥੇ ਨੇ, ਪ੍ਰਚਾਰਕ ਸਾਹਿਬਾਨ, ਉਹਨਾਂ ਨੂੰ ਵੱਖ-ਵੱਖ ਜਗ੍ਹਾ ਤੇ ਇੱਦਾਂ ਹੀ ਬੱਚਿਆਂ ਨੂੰ ਗੁਰਮਤਿ ਕੈਂਪਾਂ ਦੇ ਵਿੱਚ ਭੇਜ ਕੇ ਗੁਰਬਾਣੀ ਦੇ ਨਾਲ ਜੋੜਿਆ ਜਾ ਰਿਹਾ ਹੈ। ਬਹੁਤ ਵਧੀਆ, ਜੋ ਸਭ ਤੋਂ ਵੱਡਾ ਸਹਿਯੋਗ ਲੋਕਲ ਪ੍ਰਬੰਧਕ ਕਮੇਟੀਆਂ ਜਿਹੜੀਆਂ ਹੁੰਦੀਆਂ ਨੇ ਉਹਨਾਂ ਦਾ ਹੁੰਦਾ, ਕਿਉਂਕਿ ਉਹਨਾਂ ਦੇ ਇੱਕ ਪ੍ਰਬੰਧ ਦੇ ਨਾਲ, ਸਹਿਯੋਗ ਦੇ ਨਾਲ, ਜਿਵੇਂ ਉਹਨਾਂ ਵੱਲੋਂ ਬੱਚਿਆਂ ਦੇ ਖਾਣ ਪੀਣ ਦਾ ਪ੍ਰਬੰਧ ਕੀਤਾ ਜਾਂਦਾ ਹੈ, ਹਰ ਸਹੂਲਤ ਦਾ ਧਿਆਨ ਰੱਖ ਕੇ ਇਹ ਕੈਂਪ ਲਵਾਏ ਜਾ ਰਹੇ ਨੇ। ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਇੱਦਾਂ ਬੱਚਿਆਂ ਨੂੰ ਬਹੁਤ ਸੁਚੱਜੇ ਢੰਗ ਦੇ ਨਾਲ, ਵਧੀਆ ਤਰੀਕੇ ਦੇ ਨਾਲ ਇਕੱਤਰ ਕਰਕੇ ਜਿਹੜਾ ਕਿ ਸਾਨੂੰ ਵੀ ਮੌਕਾ ਮਿਲਦਾ ਬੱਚਿਆਂ ਤੱਕ ਪਹੁੰਚਣ ਦਾ, ਬੱਚਿਆਂ ਨੂੰ ਪੜ੍ਹਾਉਣ ਦਾ। ਵੱਡੀ ਗੱਲ ਹੈ ਕਿ ਇੱਥੇ ਪ੍ਰਵਾਸੀ ਬੱਚੇ ਜਿਹੜੇ ਨੇ ਉਹ ਵੀ ਗੁਰਬਾਣੀ ਯਾਦ ਕਰਦੇ ਨੇ। ਤੁਸੀਂ ਨਜ਼ਰ ਮਾਰੋਗੇ, ਉਹ ਲੜਕੀ ਜੋ ਬੈਠੀ ਆ ਉਹਨੂੰ ਗੁਰਬਾਣੀ ਤੱਕ ਯਾਦ ਆ। ਕੁਝ ਬੱਚੇ, ਬਹੁਤ ਵੱਡੀ ਗੱਲ ਹੁੰਦੀ ਆ ਜਾਪ ਸਾਹਿਬ ਨੂੰ ਕੰਠ ਕਰਨਾ। ਇੱਕ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਕਿ ਇੱਥੇ ਕਿਸੇ ਧਰਮ ਦੀ ਗੱਲ ਨਹੀਂ ਆ, ਇੱਥੇ ਇੱਕ ਹਿੰਦੂ ਪਰਿਵਾਰ ਦੇ ਵਿੱਚ ਇੱਕ ਲੜਕੀ ਹੈ ਜਿਹਨੂੰ ਜਾਪ ਸਾਹਿਬ ਕੰਠ ਆ, ਉਹ ਵੀ ਆ ਕੇ ਇੱਥੇ ਪੜ੍ਹ ਰਹੀ ਹੈ। ਬਹੁਤ ਵਧੀਆ ਉਪਰਾਲਾ ਹੈ ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ, ਬੱਚੇ ਵੀ ਪਿਆਰ ਦਾ ਸਬੂਤ ਦੇ ਰਹੇ ਆ, ਕਿਉਂਕਿ ਅੱਜ ਦੀ ਲੋੜ ਹੈ ਕਿ ਸਾਡੇ ਪੰਜਾਬ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਹੀ ਆ ਕਿ ਪੰਜਾਬੀ ਤੋਂ ਬੱਚੇ ਮੁਨਕਰ ਹੋ ਰਹੇ ਨੇ, ਨਾਲ ਨਾਲ ਗੁਰਮੁਖੀ ਵੀ ਸਿਖਾਈ ਜਾ ਰਹੀ ਹੈ, ਗੁਰਬਾਣੀ ਇਤਿਹਾਸ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ, ਕਿਉਂਕਿ ਮੁੱਢ ਦਾ ਗਿਆਨ ਜਿਹੜਾ ਹੈ ਉਹ ਜ਼ਰੂਰ ਹੈ ਬੱਚਿਆਂ ਨੂੰ ਤੇ ਉਸ ਦੇ ਨਾਲ ਹੀ ਜੋੜਨ ਦਾ ਕੀਤਾ ਜਾ ਰਿਹਾ ਹੈ।
ਗਿਆਨੀ ਜੀ, ਬਿਲਕੁਲ ਜਿਸ ਤਰੀਕੇ ਨਾਲ ਬਚਪਨ ਤੋਂ ਜਦੋਂ ਬੱਚੇ ਗੁਰਬਾਣੀ ਦੇ ਨਾਲ ਜੁੜਦੇ ਨੇ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਪੰਜਾਬੀ ਲੋਕ ਭੁੱਲਦੇ ਜਾ ਰਹੇ ਨੇ, ਆਉਣ ਵਾਲੀ ਪੀੜ੍ਹੀ ਨੂੰ ਪੰਜਾਬੀ ਦਾ ਨਹੀਂ ਪਤਾ ਹੈ ਨਾ, ਇਸ ਤਰੀਕੇ ਨਾਲ ਗੁਰਮਤੀ ਦੇ ਨਾਲ ਜੋੜਿਆ ਜਾ ਰਿਹਾ, ਪੰਜਾਬੀ ਦੇ ਨਾਲ ਜੁੜਿਆ ਜੋੜਿਆ ਜਾ ਰਿਹਾ, ਤਾਂ ਬੱਚਿਆਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਦੇ ਹੋ? ਕਿ ਉਤਸ਼ਾਹ ਤਾਂ ਸਾਹਮਣੇ ਸਬੂਤ ਹੀ ਹੈ ਕਿ ਬੱਚੇ, ਬਹੁਤ ਸਾਰੇ ਬੱਚੇ ਆਏ ਨੇ, ਤਾਂ ਲਗਾਤਾਰ ਇਸੇ ਤਰੀਕੇ ਨਾਲ ਆ ਰਹੇ ਨੇ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਇਹਨਾਂ ਦਾ ਰਿਸਪੌਂਸ ਅੱਗੋਂ ਕਿੱਦਾਂ ਵਾ ਗੁਰਮਤੀ ਵਿੱਦਿਆ ਨੂੰ ਲੈ ਕੇ?
ਬੱਚਿਆਂ ਦਾ ਬਹੁਤ ਵਧੀਆ ਜਿਹੜਾ ਇਸ ਸੰਬੰਧੀ ਰਿਸਪੌਂਸ ਆ, ਬੜੇ ਵਧੀਆ ਤਰੀਕੇ ਦੇ ਨਾਲ ਜੋ ਵੀ ਸਿਲੇਬਸ ਦਿੱਤਾ ਜਾਂਦਾ ਯਾਦ ਕਰਦੇ ਨੇ। ਤੇ ਵੱਡੀ ਗੱਲ ਹੈ ਕਿ ਬੱਚੇ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਇੰਨੀਆਂ ਪੜ੍ਹਾਈਆਂ, ਜਿੰਨਾ ਇੰਨਾ ਪ੍ਰਭਾਵ ਹੈ ਜਿਹੜਾ ਬੱਚਿਆਂ ਦੇ ਉੱਤੇ ਹੋਰ ਪੜ੍ਹਾਈਆਂ ਦੇ, ਇਹ ਬੱਚੇ ਰੈਗੂਲਰ ਆ ਰਹੇ ਨੇ ਤੇ ਪੜ੍ਹ ਰਹੇ ਨੇ, ਤੇ ਨਾਲ ਨਾਲ ਪੜ੍ਹਨ ਦੇ ਨਾਲ ਵੱਡੀ ਗੱਲ ਹੈ ਕਿ ਬੱਚੇ ਯਾਦ ਕਰਕੇ ਆ ਕੇ ਸੁਣਾਉਂਦੇ ਨੇ, ਤੇ ਜੋ ਇੱਥੇ ਆ ਕੇ ਬੈਠਦੇ ਨੇ ਆਪਣਾ ਸਮਾਂ ਕੱਢ ਕੇ, ਕੋਈ ਵਾਂਢੇ ਨਹੀਂ ਜਾ ਰਿਹਾ। ਜਿੱਦਾਂ ਅਸੀਂ ਗਰਮੀਆਂ ਦੇ ਦਿਨਾਂ ਦੇ ਵਿੱਚ ਬੱਚੇ ਜਾਂਦੇ ਨੇ, ਉਹਨਾਂ ਚੀਜ਼ਾਂ ਨੂੰ ਤਿਆਗ ਕੇ, ਤੇ ਇੱਥੋਂ ਹੀ ਪਤਾ ਲੱਗਦਾ ਕਿ ਬੱਚਿਆਂ 'ਚ ਬਹੁਤ ਵੱਡਾ ਉਤਸ਼ਾਹ ਵਾ ਕਿ ਅਸੀਂ ਗੁਰਬਾਣੀ ਨੂੰ ਸਿੱਖੀਏ, ਇਤਿਹਾਸ ਨੂੰ ਸਿੱਖੀਏ। ਪਿਆਰ ਦੇ ਨਾਲ ਬੱਚੇ ਜਿਹੜਾ ਖੁਦ ਆਪਣੇ ਆਪ ਆ ਕੇ ਸਿੱਖ ਰਹੇ ਨੇ। ਬਾਕੀ ਵੱਡਾ ਉਪਰਾਲਾ ਬਾਬਾ ਜੀ ਦਾ ਵਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਜਿਹੜੇ ਬੱਚੇ ਜੋੜੇ ਨੇ ਸ਼ੁਰੂ ਤੋਂ, ਉਹਨਾਂ ਨੂੰ ਜੋੜ ਕੇ ਹੁਣ ਵੀ ਲੈ ਕੇ ਆ ਰਹੇ ਨੇ। ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਵੀ ਹੈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ, ਧੰਨਵਾਦ ਸਮਾਂ ਦੇਣ ਲਈ। ਇਹ ਜ਼ਰੂਰ ਅਸੀਂ ਚਾਹਾਂਗੇ ਗ੍ਰੰਥੀ ਸਿੰਘ ਨੇ, ਉਹਨਾਂ ਨਾਲ ਵੀ ਗੱਲ ਕਰ ਲਈਏ। ਇਹ ਬਾਬਾ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਤੌਰ ਤੇ ਅੱਜ ਬੜੀ ਕਿਰਪਾ ਪੰਜਾਬੀ ਕਿਹੜੀ ਚੈਨਲ ਜਿਹੜਾ ਤੁਹਾਡਾ ਲੋਕ ਤੇ ਤੁਸੀਂ ਆਏ ਜੇ, ਬੱਚਿਆਂ ਨੂੰ ਜਿਹੜਾ ਅਸੀਂ ਕੈਂਪ ਲਵਾਇਆ ਇੱਥੇ, ਹਰ ਸਾਲ ਹੀ ਲਵਾਉਂਦੇ ਹਾਂ।
Punjabi lok
ਪਿਛਲੇ ਸਾਲ ਵੀ ਆਪ ਜੀ ਸਾਰਾ ਕਵਰ ਕਰਕੇ ਗਏ ਸੀ। ਇਹ ਗੁਰਦੁਆਰਾ ਸਿੰਘ ਸਭਾ ਹਰਨਾਮ ਨਗਰ ਸਾਡੀ ਸਾਰੀ ਕਮੇਟੀ ਜਿਹੜੀ ਹੈ, ਮੈਂ ਉਹਦਾ ਜਨਰਲ ਸਕੱਤਰ ਹਾਂ ਕਾਫੀ ਸਮੇਂ ਤੋਂ। ਸਾਡੇ ਕੋਲ ਗ੍ਰੰਥੀ ਸਿੰਘ ਦਾ ਅਸੀਂ ਸਾਰੇ ਰਲ ਮਿਲ ਕੇ ਆਪ ਹੀ ਸੇਵਾ ਕਰਦੇ ਹਾਂ। ਤੇ ਇਹ ਬੱਚੇ ਜਿਹੜੇ ਆ ਸ਼ਾਮ ਨੂੰ ਵੀ ਆ ਕੇ ਸੋਦਰ ਦਾ ਪਾਠ ਕਰਦੇ, ਬਹੁਤ ਸਾਰੇ ਬੱਚੇ ਸਵੇਰੇ ਵੀ ਆਉਂਦੇ ਆ, ਨਿਤਨੇਮ ਦੇ ਵੇਲੇ ਵੀ। ਬੇਨਤੀ ਕੀਤੀ ਗਈ ਸੀ ਬੱਚਿਆਂ ਨੂੰ ਵੀ ਐਸਕਾ ਜਿਹੜਾ ਸਾਨੂੰ ਟਾਈਮ ਦਿਓ, ਇਸ ਸਾਲ ਵੀ ਕੈਂਪ ਲਾਇਆ ਜਾਵੇਗਾ। ਤੇ ਮੈਂ ਸਰਦਾਰ ਜੱਸਲ ਸਾਹਿਬ ਜਥੇਦਾਰ ਉਹਨਾਂ ਨੂੰ ਬੇਨਤੀ ਕੀਤੀ, ਭਾਈ ਮਨਜੀਤ ਸਿੰਘ ਜੀ ਇਹਨਾਂ ਦੇ ਪ੍ਰਚਾਰਕ ਨੇ, ਉਹ ਆਏ ਸਨ ਇੱਥੇ ਗੁਰਪੁਰਬ ਤੇ, ਮੈਂ ਉਹਨਾਂ ਨੂੰ ਬੇਨਤੀ ਕੀਤੀ ਕੈਂਪ ਲਵਾਉਣਾ। ਉਹਨਾਂ ਦੇ ਸੱਤ ਤਰੀਕ ਮੁਕਰ ਗਏ, ਸੱਤ ਤਰੀਕ ਤੋਂ ਕੈਂਪ ਜਿਹੜਾ ਸਾਡਾ ਆਰੰਭ ਹੋਇਆ ਹੋਇਆ। ਤੇ ਸਾਡੇ ਕੋਲ ਤਕਰੀਬਨ ਇਸ ਵੇਲੇ ਤਰਤਾਲੀ ਚੁਤਾਲੀ ਬੱਚੇ ਨੇ, ਜਿਨ੍ਹਾਂ ਵਿੱਚ ਕੁਛ ਇੱਥੇ ਪ੍ਰਵਾਸੀ ਨੇ, ਉਹ ਪ- ਪਰਿਵਾਰ ਨੇ, ਉਹਨਾਂ ਦੇ ਬੱਚੇ ਵੀ ਇੱਥੇ ਆਉਂਦੇ ਆ, ਉਹ ਵੀ ਆ ਕੇ ਬੜੇ ਪਿਆਰ ਨਾਲ ਸਤਿਕਾਰ ਨਾਲ ਇੱਥੇ ਸਿੱਖਦੇ ਪਏ ਨੇ। ਕਿਤਾਬਾਂ ਜਿਹੜੀਆਂ ਨੇ ਅਸੀਂ ਜਿਹੜੀਆਂ ਗੁਰਮਤਿ ਦਾ ਇਤਿਹਾਸ ਜਿਹੜਾ ਉਹਦੇ ਵਿੱਚੋਂ ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ। ਦਸ ਗੁਰੂ ਸਾਹਿਬਾਨਾਂ ਦੀ ਇਹ 'ਚ ਸਾਰੇ ਗੁਰੂ ਇਤਿਹਾਸ ਜਿਹੜਾ ਜਾਣੀ ਆ ਉਹ ਉਹਦੇ ਮੁਤਾਬਕ ਇਹ ਬੱਚਿਆਂ ਨੂੰ ਟ੍ਰੇਨ ਕੀਤਾ ਜਾ ਰਿਹਾ ਸਾਰਿਆਂ ਨੂੰ। ਕਾਫੀ ਬੱਚੇ ਮੈਂ ਸਮਝਦਾ ਵੀ ਇਹ ਸਰਬਪੱਖੀ ਵਿਕਾਸ ਹੈ ਬੱਚਿਆਂ ਦਾ। ਗੁਰਮਤਿ ਜਿਹੜੀ ਹੈ ਬਹੁਤ ਲਾਜ਼ਮੀ ਹੈ। ਇਹ ਨਹੀਂ ਖਾਲੀ ਸਿੱਖਾਂ ਵਾਸਤੇ ਮੈਂ ਕਹਿ ਰਿਹਾ, ਹਰ ਧਰਮ ਦੇ ਬੱਚਿਆਂ ਨੂੰ ਆਪਣੇ ਧਰਮ ਦੀ ਵਾਕਫੀਅਤ ਹੋਣੀ ਚਾਹੀਦੀ ਹੈ। ਕਿਸੇ ਵੀ ਧਰਮ 'ਚ ਕੋਈ ਜਿਉਂਦਾ, ਉਹਨੂੰ ਆਪਣੇ ਧਰਮ ਦੀ ਜ਼ਰੂਰ ਵਾਕਫੀਅਤ ਖਾਸ ਕਰਕੇ ਬੱਚੇ ਨੂੰ ਦੇਣੀ ਚਾਹੀਦੀ ਹੈ, ਤੇ ਕਿਉਂਕਿ ਸਾਡਾ ਵਿਕਾਸ ਤਾਂ ਹੀ ਹੋ ਸਕਦਾ, ਸਾਨੂੰ ਪਤਾ ਤਾਂ ਹੀ ਲੱਗਦਾ। ਹੁਣ ਸਾਨੂੰ ਪਤਾ ਹੀ ਨਹੀਂ ਹੈਗਾ, ਮੈਂ ਸਿੱਖਾਂ ਧਰਮ ਦੇ ਵਿੱਚ ਬੱਚਾ ਜੰਮਿਆ ਤੇ ਮੈਨੂੰ ਗੁਰੂ ਨਾਨਕ ਸਾਹਿਬ ਦਾ ਨਹੀਂ ਪਤਾ, ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਨਹੀਂ ਪਤਾ, ਉਹਨਾਂ ਦੇ ਸਾਹਿਬਜ਼ਾਦਿਆਂ ਦਾ ਨਹੀਂ ਪਤਾ, ਸਾਡੇ ਤਖਤਾਂ ਦਾ ਨਹੀਂ ਪਤਾ। ਇਹ ਚੀਜ਼ਾਂ ਜਿਹੜੀਆਂ ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਇਸੇ ਉਮਰ 'ਚ ਸਿਖਾਈਆਂ ਜਾਂਦੀਆਂ ਨੇ, ਤਾਂ ਜੋ ਵੱਡੇ ਹੋ ਕੇ ਇਹ ਆਪਣੇ ਧਰਮ ਦੀ ਪੂਰਤੀ ਕਰ ਸਕਣ, ਪਾਲਣਾ ਕਰ ਸਕਣ, ਆਪਣੇ ਧਰਮ ਨੂੰ ਫੈਲਾ ਕੇ ਸਕਣ ਔਰ ਉਹਦੇ ਵਿੱਚ ਰਹਿ ਕੇ ਆਪਣਾ ਜੀਵਨ ਜਿਹੜਾ ਸਫਲਾ ਕਰ ਸਕਣ। ਇਹਦਾ ਮੇਨ ਮਕਸਦ ਇਹੋ ਸਾਡੇ ਕੈਂਪਾਂ ਲਾਉਣ ਦਾ ਕਿ ਬੱਚੇ ਆਉਂਦੇ ਸਮੇਂ ਜਦੋਂ ਵੱਡੇ ਹੋਣਾ ਨਾ, ਇਹ ਆਪਣੇ ਆਪ ਚੰਗੇ ਨਰੋਏ ਜਿਹੜੇ ਬੱਚੇ ਬਣਨ, ਧਰਮ 'ਚ ਪੱਕੇ ਹੋਣ, ਆਪਣੇ ਕੰਮਕਾਰ 'ਚ ਪੱਕੇ ਹੋਣ, ਜੋ ਵੀ ਇਹਨਾਂ ਵਿੱਦਿਆ ਲੈ ਕੇ ਹੋਰ ਇਹਨਾਂ ਬਣਨਾ, ਪਰ ਆਪਣੇ ਜਿਹੜਾ ਇਤਿਹਾਸ ਆ ਇਹਨਾਂ ਨੂੰ ਹਰ ਗੱਲ ਦਾ ਪਤਾ, ਬਾਣੀ ਬਾਣੇ ਦੇ ਧਾਰਨੀ ਹੋਣੇ ਚਾਹੀਦੇ ਆ। ਇਹ ਕਾਰਨ ਹੈ ਸਾਡਾ। ਫਿਰ ਬੱਚਿਆਂ ਨੂੰ ਇਹ ਕੈਂਪ ਤੋਂ ਬਾਅਦ ਜਿਹੜੇ ਛੁੱਟੀ ਹੁੰਦੀ ਹੈ, ਤਕਰੀਬਨ ਸਵੇਰੇ ਨੌ ਵਜੇ ਤੋਂ ਸਾਢੇ ਦਸ ਵਜੇ ਤੱਕ ਅਸੀਂ ਕੈਂਪ ਚਲਾਉਂਦੇ ਹਾਂ। ਇਹ ਤੱਕ ਦਸ ਦਿਨ ਦਾ ਕੈਂਪ ਚੱਲਣਾ ਸਾਡਾ। ਬਾਅਦ ਫਿਰ ਬੱਚਿਆਂ ਨੂੰ ਰਿਫਰੈਸ਼ਮੈਂਟ ਵੀ ਦਿੱਤੀ ਜਾਂਦੀ ਹੈ। ਉਹ ਸਰਦਾਰ ਇੰਦਰ ਸਿੰਘ ਇੱਥੇ ਵਰਕਸ਼ਾਪ ਉਹਨਾਂ ਦੀ ਇੰਦਰ ਮਸ਼ੀਨ ਟੂਲ ਵਾਲੇ, ਪਿਛਲੇ ਸਾਲ ਵੀ ਉਹਨਾਂ ਸੇਵਾ ਕੀਤੀ, ਉਹ ਵੀ ਸੇਵਾ ਹੁਣ ਬੱਚਿਆਂ ਦੀ ਕਰਦੇ ਪਏ ਨੇ ਬੜੇ ਪਿਆਰ ਸਤਿਕਾਰ ਨਾਲ। ਜੋ ਬੱਚਿਆਂ ਨੇ ਖਾਣਾ ਪੀਣਾ ਠੰਡਾ ਠੰਡਾ ਲਿਆ ਕੇ ਇਹਨਾਂ ਨੂੰ ਦਿੰਦੇ ਆ, ਤਾਂ ਜੋ ਬੱਚਿਆਂ ਨੂੰ ਥੋੜ੍ਹਾ ਸ਼ੌਂਕ ਰਵੇ ਅਸੀਂ ਚੱਲੇ ਹਾਂ। ਅਤੇ ਕਿਤਾਬਾਂ ਵੀ ਇਹਨਾਂ ਨੂੰ ਫ੍ਰੀ ਵੰਡੀਆਂ ਜਾਂਦੀਆਂ ਨੇ। ਜਿਸ ਦਿਨ ਅਸੀਂ ਸਮਾਪਤੀ ਕਰਾਂਗੇ, ਉਸ ਦਿਨ ਵੀ ਬੱਚਿਆਂ ਨੂੰ ਕੁਛ ਨਾ ਕੁਛ ਇਨਾਮ ਵਗੈਰਾ ਦੇਵਾਂਗੇ। ਕਿਹੜੇ ਬੱਚੇ ਜਿਹੜੇ ਰੈਗੂਲਰ ਆਉਂਦੇ ਰਹੇ ਆ, ਉਹਨਾਂ ਨੂੰ ਨਗਦ ਇਨਾਮ ਵੀ ਦੇਵਾਂਗੇ। ਮਤਲਬ ਉਤਸ਼ਾਹ ਕਰਨਾ ਬੱਚਿਆਂ ਨੂੰ, ਆਉਂਦੇ ਸਾਲ ਹੋਰ ਇਸ ਤੋਂ ਵੱਧ ਬੱਚੇ ਆਉਣ ਸਾਡੇ ਕੋਲ। ਸਾਡਾ ਇੱਕੋ ਹੀ ਮਕਸਦ ਆ ਵੀ ਇਹ ਬੱਚੇ ਆਪਣੇ ਧਰਮ ਵਿੱਚ, ਆਪਣੀ ਜੋ ਸਾਡੀ ਸਿੱਖਿਆ ਗੁਰੂ ਸਾਹਿਬਾਂ ਦੀ, ਉਹਦੇ ਵਿੱਚ ਚੱਲ ਕੇ ਆਪਣਾ ਜੀਵਨ ਸਫਲਾ ਕਰ ਸਕਣ।
ਜੀ
ਇਹਦੇ ਨਾਲ ਸਾਨੂੰ ਵੀ ਕੁਛ ਮਿਲਦਾ, ਅਸੀਂ ਵੀ ਸਮਝਦੇ ਹਾਂ ਕਿ ਅਸੀਂ ਸਾਡੇ ਚੰਗੇ ਭਾਗ ਨੇ ਇਸ ਬੱਚਿਆਂ ਦੇ, ਕੁਛ ਨਾ ਕੁਛ ਇਹਨਾਂ ਕੋਈ ਅਸੀਂ ਸਿੱਖਣਾ ਵੀ ਹੈ ਅਤੇ ਸਿਖਾਉਣਾ ਵੀ ਹੈ। ਹਾਂਜੀ।
ਜੀ, ਧੰਨਵਾਦ ਗਿਆਨੀ ਜੀ ਸਮਾਂ ਦੇਣ ਲਈ। ਬਾਬਾ ਜੀ, ਮੈਂ ਬੇਨਤੀ ਕਰੂੰਗਾ ਇੱਕ ਵਾਰੀ ਜ਼ਰੂਰ ਅਸੀਂ ਬੱਚਿਆਂ ਕੋਲ ਚੱਲੀਏ। ਹਾਂਜੀ, ਤੁਹਾਡੇ ਜ਼ਬਾਨੀ ਤੁਸੀਂ ਸਵਾਲ ਪੁੱਛੋਗੇ ਉਹਨਾਂ ਬੱਚਿਆਂ ਕੋਲ ਤਾਂ ਜ਼ਰੂਰੀ।
ਇੱਥੋਂ ਪੁੱਛ ਲੈਂਦੇ ਆ ਵੀਡੀਓ ਬਣਾ
ਚਲੋ ਹਾਂਜੀ, ਪੁੱਛ।
ਲਓ। ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਕਿੱਥੇ ਹੋਇਆ?
ਜੀ ਬਿਲਕੁਲ, ਮੈਂ ਬੱਚਾ ਤੁਹਾਡੇ ਕੋਲ ਵੀ ਆ ਰਿਹਾ ਕਿ ਕਿੱਥੇ ਹੋਇਆ ਬਾਬਾ ਜੀ ਕਹਿ ਰਹੇ?
ਰਾਏ ਭੋਏ ਦੀ ਤਲਵੰਡੀ ਨਨਕਾਣਾ ਸਾਹਿਬ ਕਰਕੇ ਜਾਣਿਆ ਜਾਂਦਾ ਹੈ।
ਕਿਹੜੀ ਸੰਨ ਵਿੱਚ?
ਸੰਨ ਪੰਦਰਾਂ ਸੌ ਚੌਦਾਂ ਸੌ ਉਨਤਾਲੀ ਈਸਵੀ ਨੂੰ, ਉਣੱਤਰ ਈਸਵੀ।
ਚੌਦਾਂ ਉਨੱਤਰ।
ਜੀ ਬਿਲਕੁਲ, ਜ਼ਰੂਰ। ਉਹ ਜਿਹੜੇ ਦੂਸਰੇ ਬੱਚੇ ਸੀ ਤੁਸੀਂ ਕਹਿ ਰਹੇ ਸੀ ਨਾ, ਪ੍ਰਵਾਸੀਆਂ ਦੇ ਬੱਚੇ ਵੀ ਆ ਰਹੇ ਨੇ, ਕਿਹੜੇ ਕਿਹੜਾ ਕਿਹੜਾ ਹੋ?
ਹਾਂ, ਉਹ ਬੱਚੇ, ਉਹ ਗੁੱਡੀ ਆ ਖੜੀ।
ਜੀ ਬਿਲਕੁਲ ਬਾਬਾ ਜੀ, ਇਹਨਾਂ ਕੋਲ ਪੁੱਛਿਓ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਪਿਤਾ ਦਾ ਨਾਮ ਕੀ ਹੈ?
ਜੀ ਬਿਲਕੁਲ, ਮੈਂ ਬੱਚੇ ਕੋਲ ਆਇਆ ਹਾਂ। ਹਾਂਜੀ ਬੱਚਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਜੀ ਦਾ ਨਾਂ ਹੈਗਾ ਮਾਤਾ ਤ੍ਰਿਪਤਾ ਜੀ ਤੇ ਉਹਨਾਂ ਜੀ ਦੇ ਪਿਤਾ ਜੀ ਦਾ ਹੈਗਾ ਨਾਂ ਮਹਿਤਾ ਕਾਲੂ ਰਾਮ ਜੀ।
ਜੀ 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 ਬਾਬਾ ਜੀ ਹੋਰ।
ਤੇ ਇੱਕ ਸਾਡੇ ਕੋਲ ਗੁੜੀਆ ਜਿਹੜੀ ਮਤਲਬ ਕਿ ਹਿੰਦੂ ਧਰਮ ਦੇ ਨਾਲ ਉਹ, ਲੇਕਿਨ ਪੰਜਾਬੀ ਦੇ ਨਾਲ ਨਾਲ ਗੁਰਬਾਣੀ ਵੀ ਕੰਠ ਹੈ ਉਹਨੂੰ, ਉਹਨੂੰ ਪੁੱਛਾਂਗੇ, ਉਹ ਸਾਹਮਣੇ ਤੁਹਾਡੇ ਸੁਣਾਏਗੀ।
ਜੇ ਜੁਗ ਚਾਰੇ ਆਰਜਾ ਹੁਰਦ ਸੁਣੀ ਹੋਏ।
ਮੈਂ ਮੈਂ ਆ ਗਿਆ ਬੱਚਾ, ਆ ਗਿਆ, ਆ ਗਿਆ। ਇਹ ਕੀ?
ਜੇ ਜੁਗ ਚਾਰੇ ਆਰਜਾ ਹੋਦ ਸੁਣੀ ਹੋਏ, ਨਵਾਂ ਖੰਡਾ ਵਿੱਚ ਜਾਣੀਐ ਨਾਲ ਚਲੇ ਸਭ ਕੋਏ। ਚੰਗਾ ਨਾਉ ਰਖਾਏ ਕੈ ਜਸ ਕੀਰਤ ਜਗਲੇ, ਜੇ ਤਿਸ ਨਦਰ ਨਾ ਆਵਈ ਤਾਂ ਬਾਤ ਨਾ ਪੁੱਛੇ ਕੇ। ਕੀਟਾਂ ਅੰਦਰ ਕੀਟ ਕਰ ਦੋਸੀ ਦੋਸ ਤਰੇ, ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਇ ਕਰੇ। ਸੁਣਿਆ ਸਿੱਧ ਪੇ ਸੋਨਾ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋਕ ਪਾਤਾਲ, ਸੁਣਿਆ ਪਉ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ, ਸੁਣਿਆ ਇੰਦ ਇੰਦਾਸਨ ਬੈਠੇ, ਸੁਣਿਆ।
ਜੀ ਬਿਲਕੁਲ, ਇਹ ਉਹ ਬੱਚੇ ਨੇ ਕਿ ਜਿਹੜੇ ਲਗਾਤਾਰ ਇੱਥੇ ਗਰਮੀਆਂ ਦੀਆਂ ਛੁੱਟੀਆਂ ਆਪਣੇ ਨਾਨਕੇ ਜਾਂ ਕਿਸੇ ਟੂਰਿਸਟ ਪਲੇਸ ਤੇ ਨਹੀਂ ਗਏ, ਗੁਰਮਤਿ ਵਿੱਦਿਆ ਹਾਸਲ ਕਰਨ ਆ ਰਹੇ ਨੇ ਬਟਾਲਾ ਦੇ ਹਰਨਾਮ ਨਗਰ ਗੁਰਦੁਆਰਾ ਸਿੰਘ ਸਭਾ। ਤਾਂ ਲਗਾਤਾਰ ਗਰਮੀਆਂ ਦਾ ਇੱਥੇ ਜਿਹੜਾ ਵਾ ਇੱਕ ਗੁਰਮਤਿ ਕੈਂਪ ਲਾਇਆ ਗਿਆ ਵਾ, ਤਾਂ ਜੋ ਬੱਚਿਆਂ ਨੂੰ ਆਪਣੇ ਇਤਿਹਾਸ ਦੇ ਨਾਲ, ਸਿੱਖੀ ਦੇ ਨਾਲ ਜੋੜਿਆ ਜਾ ਸਕੇ। ਇੱਥੇ ਕਿਸੇ ਵੀ ਧਰਮ ਦੇ ਨਾਲ ਭੇਦਭਾਵ ਨਹੀਂ, ਹਰ ਧਰਮ ਦੇ ਇੱਥੇ ਬੱਚੇ ਪਹੁੰਚੇ ਨੇ, ਚਾਹੇ ਉਹ ਪ੍ਰਵਾਸੀ ਨੇ, ਚਾਹੇ ਉਹ ਹਿੰਦੂ ਕਮਿਊਨਿਟੀ ਦੇ ਨੇ। ਸਿੱਖ ਕਮਿਊਨਿਟੀ ਦੇ ਬੱਚੇ ਤਾਂ ਪਹੁੰਚੇ ਹੀ ਪਹੁੰਚੇ ਆ, ਉਹਨਾਂ ਦੇ ਨਾਲ ਬਾਕੀ ਧਰਮਾਂ ਦੇ ਵੀ ਬੱਚੇ ਲਗਾਤਾਰ ਇੱਥੇ ਪਹੁੰਚ ਰਹੇ ਨੇ। ਬੱਚਿਆਂ ਦੇ ਵਿੱਚ ਬਹੁਤ ਸਾਰਾ ਉਤਸ਼ਾਹ ਦੇਖਣ ਨੂੰ ਮਿਲਿਆ ਵਾ। ਲਗਾਤਾਰ ਇੱਥੇ ਅਹ, ਸਵੇਰੇ ਨੌ ਵਜੇ ਦੇ ਕਰੀਬ ਜਦੋਂ ਕ- ਕੈਂਪ ਸ਼ੁਰੂ ਹੁੰਦਾ ਵਾ ਤਾਂ ਉਦੋਂ ਉਹ ਪਹੁੰਚਦੇ ਨੇ, ਤਾਂ ਸਾਢੇ ਦਸ ਵਜੇ ਤੱਕ ਬੱਚੇ ਡੇਢ ਘੰਟਾ ਇੱਥੇ ਗੁਰਮਤਿ ਵਿੱਦਿਆ ਹਾਸਲ ਕਰਕੇ ਪਹੁੰਚਦੇ ਨੇ। ਤੇ ਜੇਕਰ ਬੱਚਿਆਂ ਨੂੰ ਅਸੀਂ ਬਚਪਨ ਤੋਂ ਇਸ ਤਰੀਕੇ ਨਾਲ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ, ਗੁਰੂ ਦੇ ਨਾਲ ਜੋੜਾਂਗੇ ਤਾਂ ਜ਼ਰੂਰ ਬੱਚੇ ਵੱਡੇ ਹੋ ਕੇ ਕਿਤੇ ਨਾ ਕਿਤੇ ਸਮਾਜ ਦੇ ਵਿੱਚ ਇੱਕ ਚੰਗਾ ਸਮਾਜ ਸਿਰਜਣਗੇ, ਇੱਕ ਚੰਗਾ ਗਿਆਨ ਬੱਚਿਆਂ 'ਚ ਬਾਕੀ ਜਿਹੜੇ ਯਾਰ ਦੋਸਤ ਨੇ, ਆਪਣੀਆਂ ਫਰੈਂਡ ਸਰਕਲ ਨੇ, ਉਹਨਾਂ 'ਚ ਵੰਡਣਗੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, punjabi lok channel, ਗੁਰਦਾਸਪੁਰ।